ਹੁਣ Canada ਦੀ ਸਰਕਾਰ ਨੇ ਬਹੁਤ ਸਾਲਾਂ ਤੱਕ ਭਾਰਤ ਦੀ ਸਰਕਾਰ ਦੇ ਨਾਲ ਕੋਆਪਰੇਟ ਨਹੀਂ ਕੀਤਾ। ਜੇ ਕੋਈ ਕ੍ਰਿਮੀਨਲਸ ਦੀ ਲਿਸਟ ਦੇ ਦਿੱਤੀ ਗਈ, ਕੋਈ ਨਸ਼ੇ ਦੇ ਤਸਕਰਾਂ ਦੀ ਲਿਸਟ ਦੇ ਦਿੱਤੀ ਗਈ, ਕਿਸੇ ਟੈਰਰਿਸਟ ਦੀ ਲਿਸਟ ਦਿੱਤੀ ਗਈ, ਸੂਚੀ ਨਾਂ ਦਿੱਤੇ ਗਏ, ਤਾਂ ਕੈਨੇਡੀਅਨ ਅਥਾਰਟੀਜ਼ ਨੇ ਉਸ ਨੂੰ ਹਮੇਸ਼ਾ ਇੱਕ ਸ਼ੱਕ ਦੀ ਨਜ਼ਰ ਨਾਲ ਵੇਖਿਆ। ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਹਰਿਆਣੇ ਦੀ ਗੱਲ ਕਰੀਏ, ਦਿੱਲੀ ਦੀ ਗੱਲ ਕਰੀਏ, ਰਾਜਸਥਾਨ ਦੀ ਗੱਲ ਕਰ ਲਈਏ, ਤਾਂ ਉਧਰ ਜੇ ਆਪਾਂ B C ਦੀ ਗੱਲ ਕਰੀਏ, ਅੰਟਾਰੀਓ ਦੀ ਗੱਲ ਕਰੀਏ, ਕੋਈ ਫਰਕ ਨਹੀਂ ਹੈ। ਹੁਣ ਇੱਕ ਦੂਸਰੇ ਨੂੰ ਸਰਕਾਰਾਂ ਦੇ ਵਿੱਚ ਕੋਈ ਤਾਲਮੇਲ ਤਾਂ ਉਸ ਤਰੀਕੇ ਦਾ ਹੈ ਨਹੀਂ ਹੈ।
ਦੇਖੋ ਜੀ, ਅੱਗ ਨਾਲ ਖੇਡਣ ਵਾਲੇ ਨੂੰ ਸੇਕ ਤਾਂ ਲੱਗਦਾ ਹੀ ਹੁੰਦਾ। ਜਦੋਂ ਅਸੀਂ ਉਹਨਾਂ ਨੂੰ ਚੀਜ਼ਾਂ ਦੇ ਰਹੇ ਸੀ ਵੀ ਸਾਨੂੰ ਇਹ ਚੀਜ਼ਾਂ ਪ੍ਰੋਵਾਈਡ ਕਰੋ, ਇਹ ਬੰਦੇ ਸਾਡੇ ਇੱਥੇ ਕ੍ਰਿਮੀਨਲ ਵਾਂਟਡ ਨੇ, ਉਹਨਾਂ ਨੇ ਨਹੀਂ ਕੀਤੇ, ਤੇ ਅੱਜ ਸੇਕ ਲੱਗਾ ਨਾ ਉਹਨਾਂ ਨੂੰ। ਹਾਲੇ ਸੇਕ ਲੱਗਾ, ਹੁਣ ਉੱਥੇ ਅੱਗ ਵੀ ਲੱਗੂਗੀ।
ਲੱਗ ਰਹੀ ਹੈ ਜੀ ਉੱਥੇ।
ਉੱਥੇ ਤੁਸੀਂ ਵੇਖ ਲੈਣਾ, ਪੰਜਾਬ ਨਾਲੋਂ ਵੱਧ ਇਹ ਖਿਲਾਰਾ ਪੈ ਜਾਊਗਾ।
ਕਿਸੇ ਟਾਈਮ ਕਹਿੰਦੇ ਸੀ Canada ਜਾ ਰਿਹਾ, ਅੱਜ ਤਾਂ ਉੱਥੇ ਜਿਹੜਾ ਕਾਰੋਬਾਰੀ ਹੈ, ਜਿਹੜੀ ਤੁਸੀਂ ਗੱਲ ਕਹੀ ਵੀ Dubai, ਸਿਰਫ ਭਾਰਤ ਤੋਂ ਨਹੀਂ ਬਲਕਿ Canada ਦੇ ਵਿੱਚ ਬੜੀ ਚੰਗੇ ਚੰਗੇ ਨਾਮੀ ਜਿਹੜੇ ਗਾਇਕ ਨੇ, ਜਿਨ੍ਹਾਂ ਦੇ ਉੱਥੇ ਬਿਜ਼ਨੈਸਸ ਤੇ ਗੋਲੀਆਂ ਚੱਲੀਆਂ, ਤੇ ਉਹ ਸਾਰੇ ਦੇ ਸਾਰੇ Dubai ਸ਼ਿਫਟ ਕਰ ਗਏ ਨੇ। Dubai ਦਾ ਫੈਕਟਰ ਵੀ ਕਮਾਲ ਦਾ ਵੈਸੇ।
ਕਿਉਂਕਿ ਉੱਥੇ ਤੇ ਉੱਥੇ ਕੀ ਕਮਾਲ ਹੈ? ਉੱਥੇ ਕਮਾਲ ਕੀ ਹੈ ਜੀ? ਐਡਮਿਨਿਸਟ੍ਰੇਸ਼ਨ। ਉੱਥੇ ਕਮਾਲ ਕੀ ਹੈ ਜੀ? ਗਵਰਨਮੈਂਟ। ਉੱਥੇ ਕਮਾਲ ਕੀ ਹੈ ਜੀ? ਲਾ ਐਨਫੋਰਸਮੈਂਟ ਏਜੰਸੀਜ਼, ਕਿਉਂਕਿ ਉਹਨਾਂ ਨੇ ਸਖਤ ਤੋਂ ਸਖਤ ਐਕਸ਼ਨ ਲੈਣਾ ਹੈ। ਉਹ ਫਿਰ ਕੋਈ ਉੱਥੇ ਮਾਫੀ ਦਾ ਖਾਨਾ ਨਹੀਂ।